ਹਾਜ਼ਰੀਨ, ਸਾਹਿਤਕ ਚੇਟਕ ਰੱਖਣ ਵਾਲੇ ਸਾਰੇ ਹੀ ਹਾਜ਼ਰ ਸੱਜਣਾਂ ਦਾ ਸਵਾਗਤ ਵੀ ਹੈ, ਜੀ ਆਇਆਂ ਨੂੰ ਵੀ ਹੈ ਕਿ ਤ੍ਰੇਜਾ ਸਾਹਿਬ ਨੇ ਕਿਹਾ ਸੀ ਇਹ ਹਾਜ਼ਰੀ ਵੀ ਲਾਉਣੀ ਹੈ। ਤੇ ਜਦ ਸੁਸ਼ੋਭਿਤ ਮੰਚ 'ਚ ਅਧਿਆਪਕ ਸ਼ਖਸੀਅਤਾਂ 'ਚ ਸ਼ਾਮਲ ਡਾਕਟਰ ਗੋਦਾਰਾ ਸਾਹਿਬ, ਡਾਕਟਰ ਚਹਿਲ ਸਾਹਿਬ ਵਰਗੀਆਂ ਸ਼ਖਸੀਅਤਾਂ ਹੋਣ, ਜਿਨ੍ਹਾਂ ਦੇ ਤੁਸੀਂ ਵਿਦਿਆਰਥੀ ਰਹੇ ਹੋ, ਤੇ ਹਮੇਸ਼ਾ ਹੀ ਵਿਦਿਆਰਥੀ ਜਿਹੜਾ ਉਹ ਅਧਿਆਪਕ ਸਾਹਮਣੇ ਝਿਪਦਾ ਵੀ ਰਹਿੰਦਾ, ਉਹਦੇ ਲਈ ਇਹ ਜੋਖਮ ਭਰਿਆ ਕਠਿਨ ਪ੍ਰਕਿਰਿਆ ਵੀ ਹੁੰਦੀ ਹੈ ਤੇ ਨਾਲ ਦੀ ਨਾਲ ਕਿਤੇ ਨਾ ਕਿਤੇ ਗੱਲ ਇਹ ਹੌਸਲੇ ਅਫਜ਼ਾਈ ਵਾਲੀ ਵੀ ਹੁੰਦੀ ਹੈ ਕਿ ਤੁਸੀਂ ਉਹਨਾਂ ਦੇ ਸਾਹਮਣੇ ਉਹਨਾਂ ਦੀ ਹਾਜ਼ਰੀ ਵਿੱਚ ਬੋਲ ਰਹੇ ਹੁੰਦੇ ਹੋ। ਤੇ ਮੇਰੀ ਜ਼ਿੰਮੇਵਾਰੀ ਭਾਸ਼ਾ ਅਫਸਰ ਜੀ ਨੇ ਲਾਈ ਸੀ ਕਿ ਤੁਸੀਂ ਕਿਤਾਬ ਦੇ ਬਾਬਤ ਗੱਲ ਕਰਨੀ ਹੈ ਤੇ ਮੈਂ ਆਪਣਾ ਘੇਰਾ ਕਿਤਾਬ ਦੇ ਇਰਦ ਗਿਰਦ ਹੀ ਰੱਖੂੰਗਾ, ਕਿਉਂਕਿ ਜਿਹੜੀ ਵੀ ਕੋਈ ਟੈਕਸਟ ਹੁੰਦੀ ਹੈ, ਕੋਈ ਪਾਠ ਹੁੰਦੀ ਹੈ, ਕੋਈ ਜਾਂ ਉਹ ਇੱਕ ਜਾਨਰ ਦਾ ਪਛਾਣ ਸੂਤਰ ਵੀ ਬਣਦੀ ਹੈ। ਜਦੋਂ ਕੋਈ ਟੈਕਸਟ ਆਉਂਦੀ ਹੈ ਤੇ ਉਹਨੇ ਨਾਲ ਦੀ ਨਾਲ ਉਸ ਦਾ ਵਿਧਾਗਤ ਪਸਾਰ ਵੀ ਨਿਸ਼ਚਿਤ ਕਰਨਾ ਹੁੰਦਾ ਹੈ। ਜਿਹੜਾ ਪਾਠ ਤੇ ਜਾਨਰ ਹੁੰਦਾ, ਉਹਨੇ ਨਾਲ ਨਾਲ ਲੈ ਕੇ ਚੱਲਣਾ ਹੁੰਦਾ। ਲੇਕਿਨ ਸਮੇਂ ਦੀ ਬਦਲਾਉਸ਼ੀਲਤਾ ਦੇ ਨਾਲ ਇਹਨਾਂ ਦੇ ਵਿੱਚ ਤਬਦੀਲੀਆਂ ਜਿਹੜੀਆਂ ਨੇ, ਉਹ ਵਾਪਰਦੀਆਂ ਰਹਿੰਦੀਆਂ ਨੇ ਤੇ ਵਾਪਰਨ ਦੀ ਸੰਭਾਵਨਾ ਸਦਾ ਬਣੀ ਰਹਿੰਦੀ ਹੈ। ਸ਼ਾਇਦ ਇਹੀ ਕਾਰਨ ਹੈ ਕਿ ਜਿੱਦਾਂ ਸੁਖਦੇਵ ਹੋਣੀਂ ਸੰਕੇਤ ਕਰ ਰਹੇ ਸੀਗੇ ਕਿ ਸੋਸ਼ਲ ਮੀਡੀਆ ਦੀ ਆਮਦ ਨਾਲ ਵਿਅਕਤੀ ਦੀਆਂ ਆਪਣੀਆਂ ਰੁਚੀਆਂ ਦੇ ਕਾਰਨ ਜਾਂ ਹੋਰ ਅਨੇਕਾਂ ਕਾਰਨ ਨੇ ਜਿਹਦੇ ਚੋਂ ਸਾਹਿਤ ਦੇ ਨਵੇਂ-ਨਵੇਂ ਰੂਪ ਜਿਹੜੇ ਨੇ ਉਦੇ ਹੁੰਦੇ ਰਹਿੰਦੇ ਨੇ। ਜਿਵੇਂ ਨੈਨੋ ਨਾਟਕ ਇਸ ਦੀ ਸਭ ਤੋਂ ਉੱਤਮ ਮਿਸਾਲ ਹੈ। ਇਸੇ ਤਰ੍ਹਾਂ ਹੀ ਡਾਕਟਰ ਗੋਦਾਰਾ ਸਾਹਿਬ ਇਸ ਗੱਲ ਦੇ ਸਹਿਮਤੀ ਦੇਣਗੇ ਕਿ ਗੁਰਪ੍ਰੀਤ ਧੁੱਗਾ ਦੀ ਜਿਹੜੀ ਕਿਤਾਬ 40 ਦਿਨ ਆਈ ਹੈ, ਉਹ ਅਜੇ ਵੀ ਇਸ ਦੇ ਵਿਧਾਗਤ ਪਸਾਰ ਨੂੰ ਲੈ ਕੇ ਉਹਦੇ ਤੇ ਸਾਡੇ ਤੇ ਸੰਵਾਦ ਜਿਹੜਾ ਅਜੇ ਵੀ ਬਣਿਆ ਹੋਇਆ। ਜੇ ਉਸ ਤੋਂ ਵੀ ਪਿੱਛੇ ਚਲੇ ਜਾਈਏ ਤਾਂ ਸੜਕਨਾਮਾ ਦੀ ਵਿਧਾ ਨੂੰ ਅਜੇ ਵੀ ਡਿਫਾਈਨ ਕਰਨਾ ਸਾਡੇ ਲਈ ਬੜਾ ਔਖਾ ਹੋ ਗਿਆ। ਤੇ Maan-aiyaan ਦੀ ਦਿੱਕਤ ਵੀ ਮੈਨੂੰ ਇਹੀ ਲੱਗੀ ਕਿ ਇਹਦੇ ਲਈ ਜਿਹੜਾ ਇਹਦਾ ਜਾਨਰ ਹੈ, ਇਹਨੂੰ ਡਿਫਾਈਨ ਕਰਨ ਲੱਗਿਆ ਸਾਨੂੰ ਟਾਈਮ ਲੱਗੇਗਾ, ਕਿਉਂਕਿ ਸਿਰਜਕ ਜਿਹੜਾ ਹੈ ਉਹ ਇਸ ਨੂੰ ਕਹਾਣੀ ਸੰਗ੍ਰਹਿ ਦੇ ਨਾਲ ਸੰਬੋਧਿਤ ਹੋ ਰਿਹਾ ਹੈ। ਇਹਦਾ ਮੁੱਖ ਭੂਮਿਕਾਕਾਰ, ਮੁੱਖ ਬੰਦ ਜੋ ਲਿਖ ਰਿਹਾ ਹੈ, ਉਹ ਇਸ ਨੂੰ ਕਹਾਣੀ ਤੇ ਵਾਰਤਕ ਦੇ ਘੇਰੇ ਦੇ ਵਿੱਚ ਰੱਖ ਰਿਹਾ ਹੈ। ਸਾਨੂੰ ਇਹਦੇ ਬਾਰੇ ਮੈਨੂੰ ਲੱਗਦਾ ਇੱਕ ਵਾਰੀ ਸੋਚਣਾ ਪਏਗਾ, ਕਿਉਂਕਿ ਜਿਹੜਾ ਗਲਪ ਹੁੰਦਾ ਹੈ, ਵਰਤਾਂਤਕ ਗਲਪ ਹੁੰਦਾ ਜਾਂ ਪ੍ਰਤੀਰੂਪਕ ਗਲਪ ਹੁੰਦਾ, ਉਹਦੀਆਂ ਆਪਣੀਆਂ ਆਪਣੀਆਂ ਸ਼੍ਰੇਣੀਆਂ ਹੁੰਦੀਆਂ ਨੇ। ਜੇ ਮੈਂ ਕਹਾਣੀ ਦੀ ਗੱਲ ਕਰਾਂ ਤਾਂ ਕਹਾਣੀ ਦੇ ਜਿਹੜੇ ਬੀਜ ਨੇ, ਉਹ ਲੋਕ ਕਹਾਣੀ 'ਚ ਪਏ ਨੇ, ਲੰਮੀ ਕਹਾਣੀ ਹੈ, ਮਿੰਨੀ ਕਹਾਣੀ ਹੈ, ਤਾਂ ਇਹਦੇ ਬਹੁਤ ਸਾਰੇ ਹੋਰ ਵੀ ਰੂਪ ਨੇ। ਡਾਕਟਰ ਹਰਭਜਨ ਸਿੰਘ ਤਾਂ ਇੱਥੋਂ ਤੱਕ ਗੱਲ ਕਹਿ ਦਿੰਦੇ ਨੇ ਕਿ ਹਰ ਅਨੁਭਵ ਖੰਡ ਹੀ ਇੱਕ ਕਹਾਣੀ ਹੁੰਦਾ ਹੈ। ਮੈਨੂੰ ਲੱਗਦਾ ਕਿ ਜਿਹੜੇ ਇਹਨਾਂ ਨੇ, ਮਾਨ ਜੀ ਹੋਰਾਂ ਨੇ ਇਹਦੇ 'ਚ ਜ਼ਿਕਰ ਕੀਤਾ, ਇਹ ਇਹਨਾਂ ਦੇ ਅਨੁਭਵ ਖੰਡ ਨੇ।
ਪਹਿਲੇ ਜਿਹੜੇ ਨੇ ਇਹਨਾਂ ਦੇ ਜਿਹੜੀਆਂ ਪੰਜ ਰਚਨਾਵਾਂ ਨੇ ਜਿਹੜੀਆਂ ਪਹਿਲੀਆਂ, ਉਹਨਾਂ ਨੂੰ ਅਸੀਂ ਕਹਾਣੀ ਦੇ ਖੇਤਰ ਤੋਂ ਬਾਹਰ ਲਿਜਾ ਕੇ ਇੱਕ ਵਰਤਾਂਤਕ ਅੰਸ਼ ਦੇ ਰੂਪ 'ਚ ਰੱਖ ਸਕਦੇ ਹਾਂ ਜਾਂ ਇਹਨਾਂ ਦਾ ਇੱਕ ਸਵੈ ਵਰਤਾਂਤ ਦਾ ਹਿੱਸਾ ਰਹਿ ਸਕਦੇ ਹਾਂ। ਉਸ ਤੋਂ ਬਾਅਦ ਜਦੋਂ ਅੱਗੇ ਗੱਲ ਚੱਲਦੀ ਆ ਤਾਂ ਉਹਨਾਂ ਵਿੱਚ ਕਿਤੇ ਨਾ ਕਿਤੇ ਜਿਹੜਾ ਜਾਨਰ ਆ, ਜੋ ਮੇਰੀ ਸੂਝ ਆ, ਇੱਕ ਜਿਹੜੀ ਸਾਹਿਤਕ ਸੂਝ ਆ, ਉਹਦੇ ਚੋਂ ਇਹ ਸਮਝ ਬਣਦੀ ਹੈ ਕਿ ਉਹਨਾਂ ਵਿੱਚ, ਮੈਂ ਚਹਿਲ ਸਾਹਿਬ ਨਾਲ ਵੀ ਗੱਲ ਕਰ ਰਿਹਾ ਸੀ ਕਿ ਉਹਨਾਂ 'ਚ ਇੱਕ ਮਿੰਨੀ ਕਹਾਣੀ ਬਣਨ ਦੀ ਇੱਕ ਸੰਭਾਵਨਾ ਨਜ਼ਰ ਆਉਂਦੀ ਆ। ਉਹ ਮਿੰਨੀ ਕਹਾਣੀ ਬਣ ਸਕਦੀ ਆ ਜਾਂ ਪਰ ਅਸੀਂ ਉਸ ਨੂੰ ਕਹਾਣੀ ਦੇ ਖੇਤਰ ਵਿੱਚ ਰੱਖੀਏ, ਇਹ ਨਿਖੇੜਾ ਸਾਨੂੰ ਜਿਹੜਾ ਹੈ ਉਹ ਕਰ ਲੈਣਾ ਚਾਹੀਦਾ। ਇਹਨਾਂ ਰਚਨਾਵਾਂ ਦਾ ਜਿਹੜਾ ਸਰੋਕਾਰ ਹੈ ਉਹ ਜ਼ਿਆਦਾਤਰ ਸਰਕਾਰੀ, ਗੈਰ ਸਰਕਾਰੀ ਅਧਿਆਪਨ ਗਤੀਵਿਧੀਆਂ ਜਾਂ ਵੰਡ ਸੰਤਾਪ ਨਾਲ ਜੁੜੇ ਹੋਏ ਮਸਲੇ, ਕਿਸਾਨੀ ਨਾਲ ਜੁੜੇ ਹੋਏ ਮਸਲੇ, ਨਾਰੀ ਸਰੋਕਾਰ ਜਾਂ ਅਮੀਰ ਗਰੀਬ ਦਾ ਦਵੰਦ ਜਾਂ ਰਿਸ਼ਤਿਆਂ ਦੀ ਖੁਰਦੀ ਮਾਨਸਿਕਤਾ ਨਾਲ ਸੰਬੰਧਿਤ ਹੈ। ਤੁਸੀਂ ਇਹਨਾਂ ਦੀਆਂ ਰਚਨਾਵਾਂ ਦਬਾਅ, ਹੰਕਾਰ, ਦੁਨੀਆਦਾਰੀ, ਨਿਸ਼ਾਨਾ, ਭਾਈਚਾਰਾ, ਸ਼ਰੀਕ, ਇਹਨਾਂ ਦਾ ਤੁਸੀਂ ਅਧਿਐਨ ਜਿਹੜਾ ਕਰ ਸਕਦੇ ਹੋ। ਦਰਅਸਲ ਮੈਂ ਇੱਕ ਚੀਜ਼ ਹੋਰ ਨੋਟ ਕਰ ਰਿਹਾ ਸੀ, ਪਿਛਲੇ ਦਿਨਾਂ ਤੋਂ ਕਾਫੀ ਗਲਪ ਰਚਨਾਵਾਂ ਪੜ੍ਹਨ ਦਾ ਮੌਕਾ ਮਿਲਿਆ ਕਿ ਜਿਹੜੀ ਅਬਸਰਡਿਟੀ ਜਿਹੜੀ ਹੈ ਇਨੈਸਕੋ ਉਹਨਾਂ ਨੇ ਜਿਹੜੀ ਗੱਲ ਕੀਤੀ, ਉਹ ਜਦੋਂ ਸਾਡੇ ਕੋਲੇ ਕਿੰਗ ਮਿਰਜ਼ਾ ਤੇ ਸਪੇਰਾ ਆਉਂਦਾ, ਉਸ ਤੋਂ ਬਾਅਦ ਕੁਝ ਸਮੇਂ ਲਈ ਉਹ ਗੱਲ ਸਰ ਠੱਪ ਹੋ ਜਾਂਦੀ ਹੈ। ਲੇਕਿਨ ਅੱਜ ਜੋ ਸਾਡੇ ਕੋਲੇ ਨਾਵਲ ਆ ਰਿਹਾ, ਜਿਹੜਾ ਕਹਾਣੀ ਆ ਰਿਹਾ, ਉਹਦੇ ਵਿੱਚ ਇਹ ਫਿਰ ਇੱਕ ਵਾਰ ਜਿਹੜੀ ਸਾਨੂੰ ਨਜ਼ਰ ਆ ਰਹੀ ਹੈ, ਕਿਉਂਕਿ ਜਿਹੜਾ ਮਨੁੱਖ ਹੈ ਉਹ ਇੰਨਾ ਸੰਵੇਦਨਸ਼ੀਲ ਹੋ ਗਿਆ ਹੈ ਕਿ ਉਹਦੇ ਅੰਦਰ ਉਦਾਸੀ ਹੈ, ਨਿਰਾਸ਼ਾ ਹੈ, ਬੇਗਾਨਗੀ ਹੈ। ਮਨ ਦੀਆਂ ਰਚਨਾਵਾਂ ਵਿੱਚੋਂ ਵੀ ਇਸ ਤਰ੍ਹਾਂ ਦਾ ਜਿਹੜਾ ਬੇਗਾਨਗੀ, ਮਨੁੱਖ ਦੀ ਜਿਹੜੀ ਖੁਰਦੀ ਹੋਈ ਸੰਵੇਦਨਾ, ਉਹਦਾ ਜਿਗਰ ਤੇ ਜਿਹੜਾ ਫਿਕਰ ਹੈ। ਲੰਬੇ ਫਿਕਰੇ, ਪਾਤਰਾਂ ਦਾ ਦੁਹਰਾਅ ਰਚਨਾਤਮਕ ਸੰਗਠਨ ਨੂੰ ਜਿੱਥੇ ਢਾਹ ਲਾਉਂਦਾ ਹੈ, ਉੱਥੇ ਨਾਲ ਦੀ ਨਾਲ ਇਹ ਗੱਲ ਵੀ ਵੇਖਣੀ ਪਏਗੀ ਕਿ ਜਿਹੜਾ ਪਾਠਕ ਹੈ ਉਹ ਪੂਰਬਲੀ ਪੜ੍ਹੀ ਰਚਨਾ ਨਾਲ ਸੰਬੰਧ ਬਣਾਉਣ ਲਈ ਪਿੱਛੇ ਪਰਤਣ ਦੀ ਕੋਸ਼ਿਸ਼ ਵੀ ਕਰਦਾ। ਜਿਵੇਂ ਇਹਨਾਂ ਦੀਆਂ ਦੋ ਰਚਨਾਵਾਂ ਨੇ, ਸਰਦਾਰੀ ਦਾ ਚਾਅ ਤੇ ਦੇਵੀ, ਉਹ ਅੱਗੇ ਪਿਛੜੀ ਆ ਜਾਂਦੀਆਂ ਨੇ, ਕਿਉਂਕਿ ਕੁਝ ਹਿੱਸਾ ਜਿਹੜਾ ਉਹ ਇੱਕ 'ਚ ਆ ਗਿਆ ਤੇ ਕੁਝ ਹਿੱਸਾ ਇੱਕ ਦੇ ਵਿੱਚ ਆ ਗਿਆ। ਉਹ ਕਿਤੇ ਨਾ ਕਿਤੇ ਇੱਕ ਜਿਹੜਾ ਜਿਹਨੂੰ ਪ੍ਰੋਜੈਕਟ ਮੈਥਡ ਕਹਿੰਦੇ ਨੇ, ਉਹਨੂੰ ਪ੍ਰੋਜੈਕਟ ਮੈਥਡ ਦੇ ਅਧੀਨ ਲਿਆਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਤੇ ਸਭ ਤੋਂ ਵਧੀਆ ਗੱਲ ਜਿਹੜੀ ਹੈ ਕਿ ਇਹਨਾਂ ਨੇ 3 ਦਰਜਨ ਦੇ ਜਿਹੜੇ ਕਰੀਬ ਨੇ ਉਹ ਇੱਕ ਅੱਖਰੀ ਸਿਰਲੇਖ ਨੇ ਤੇ ਨੌ ਦੋ ਅੱਖਰੀ ਸਿਰਲੇਖ ਨੇ, ਕਿਉਂਕਿ ਜਿਹੜਾ ਸਿਰਲੇਖ ਹੁੰਦਾ ਉਹ ਵੀ ਕਿਸੇ ਰਚਨਾ ਦਾ ਇੱਕ ਬੜਾ ਅਹਿਮ ਹਿੱਸਾ ਹੁੰਦਾ ਹੈ। ਤੇ ਇਹਨਾਂ ਨੇ ਜਿਹੜਾ ਆਪਣਾ ਤਖੱਲਸ ਰੱਖਿਆ ਉਹ ਮਾਂ ਤੋਂ ਗ੍ਰਹਿਣ ਕਰਕੇ ਇਹ ਆਪਣੇ ਨਾਂ ਨਾਲ ਜੋੜਿਆ ਤੇ ਕਿਤਾਬ ਦਾ ਜਿਹੜਾ ਸਿਰਲੇਖ ਹੈ ਉਹ ਵੀ ਮਨ-ਆਈਆਂ। ਮੈਨੂੰ ਲੱਗਦਾ ਜੋ ਇਹਨਾਂ ਦੇ ਮਨ ਚ ਆਈਆਂ ਉਹ ਇਹਨਾਂ ਨੇ ਮਨ-ਆਈਆਂ ਕਰ ਦਿੱਤੀਆਂ। ਇਹ ਫੈਸਲਾ ਅਸੀਂ ਕਰਨਾ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।